ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਅੱਜ ਦਾ ਵਿਸ਼ਾ ਹੈ ਪੰਜਾਬ ਵਿੱਚ ਹੜ੍ਹਾਂ ਦੀ ਸਮੱਸਿਆ ਕਾਰਨ ਹੋਣ ਵਾਲੇ ਨੁਕਸਾਨ ਅਤੇ ਬਚਣ ਲਈ ਕੀਤੇ ਜਾ ਰਹੇ ਉਪਰਾਲੇ। ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਹੈ, ਜਿੱਥੇ ਨਦੀਆਂ, ਨਹਿਰਾਂ ਅਤੇ ਪਾਣੀ ਦੇ ਸਰੋਤ ਬਹੁਤ ਜ਼ਿਆਦਾ ਨੇ। ਮੀਂਹ ਦੇ ਮੌਸਮ ਵਿੱਚ, ਖਾਸ ਕਰਕੇ ਮੌਨਸੂਨ ਦੌਰਾਨ ਨਦੀਆਂ ਵਿੱਚ ਪਾਣੀ ਦਾ ਪੱਧਰ ਵੱਧ ਜਾਣ ਨਾਲ ਕਈ ਵਾਰ ਵੱਡੇ ਹੜ੍ਹ ਆ ਜਾਂਦੇ ਨੇ। ਪੰਜਾਬ ਵਿੱਚ ਵੀ ਇਹੀ ਸਥਿਤੀ ਹੈ, ਪਰ ਪੰਜਾਬ ਵਿੱਚ ਇਹ ਸਥਿਤੀ ਥੋੜ੍ਹੀ ਵੱਖ ਹੋ ਜਾਂਦੀ ਹੈ ਜਦ ਸੂਬੇ ਦੇ ਨਾਲ ਲੱਗਦੇ ਪਹਾੜੀ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਤੋਂ ਬੱਦਲ ਫਟਣ ਨਾਲ ਬਰਸਾਤਾਂ ਕਾਰਨ ਮੀਂਹ ਦਾ ਪਾਣੀ ਵੀ ਪੰਜਾਬ ਦੀਆਂ ਨਹਿਰਾਂ ਵਿੱਚ ਆ ਜਾਂਦਾ ਹੈ, ਜਿੱਥੇ ਸਤਲੁਜ, ਬਿਆਸ, ਰਾਵੀ ਅਤੇ ਘੱਗਰ ਵਿੱਚ ਪਾਣੀ ਸਿਖਰਾਂ ਤੇ ਚਲਿਆ ਜਾਂਦਾ ਹੈ। ਇਹ ਮਸਲਾ ਸਿਰਫ ਇੱਥੇ ਤੱਕ ਹੀ ਸੀਮਤ ਨਹੀਂ ਰਹਿੰਦਾ। ਸੂਬੇ ਭਰ ਵਿੱਚ ਅਨੇਕਾਂ ਥਾਵਾਂ ਤੇ ਸ਼ਹਿਰੀ ਵਿਕਾਸ ਦੇ ਨਾਲ ਡਰੇਨੇਜ ਦਾ ਨੁਕਸਾਨ, ਨਾਲੀਆਂ ਤੇ ਨਹਿਰੀ ਖੇਤਰਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਅਤੇ ਸਮੇਂ ਸਿਰ ਪ੍ਰਬੰਧਾਂ ਦੀ ਘਾਟ ਕਾਰਨ ਸੂਬੇ ਵਿੱਚ ਜਾਨੀ ਅਤੇ ਮਾਲੀ ਨੁਕਸਾਨ ਵਿੱਚ ਅਥਾਹ ਵਾਧਾ ਹੋ ਜਾਂਦਾ ਹੈ। ਦੇਸ਼ ਵਿੱਚ ਹੜ੍ਹਾਂ ਨੂੰ ਲੈ ਕੇ ਉਪਲਬਧ 2005 ਤੋਂ 2014 ਤੱਕ ਸਰਕਾਰੀ ਅੰਕੜਿਆਂ ਅਨੁਸਾਰ 167 ਹੜ੍ਹਾਂ ਦੌਰਾਨ 47 ਕਰੋੜ ਤੋਂ ਵੱਧ ਨੁਕਸਾਨ ਹੋਇਆ, ਜਦਕਿ ਸਾਲ 2020 ਦੇ ਦੱਖਣ ਏਸ਼ੀਆਈ ਹੜ੍ਹਾਂ ਨੇ 10,500 ਕਰੋੜ ਤੋਂ ਵੱਧ ਨੁਕਸਾਨ ਕੀਤਾ ਹੈ। ਪੰਜਾਬ ਵਿੱਚ ਹੜ੍ਹ ਸੰਬੰਧੀ ਉਪਲਬਧ ਅੰਕੜਿਆਂ ਅਨੁਸਾਰ ਸਾਲ 2023 ਵਿੱਚ ਮੌਨਸੂਨ ਦੌਰਾਨ ਹਿਮਾਚਲ ਵਿੱਚ 4 ਦਿਨਾਂ ਲਈ 223 ਮਿਲੀਮੀਟਰ ਮੀਂਹ ਪੈਣ ਕਾਰਨ ਵੱਡਾ ਨੁਕਸਾਨ ਹੋਇਆ, ਜਿਸ ਦੌਰਾਨ ਪੰਜਾਬ ਸਰਕਾਰ ਨੇ ਤਕਰੀਬਨ 1000 ਕਰੋੜ ਰੁਪਏ ਦਾ ਨੁਕਸਾਨ ਦਰਜ ਕੀਤਾ ਸੀ ਅਤੇ ਕਿਸਾਨਾਂ ਨੂੰ 186 ਕਰੋੜ ਰੁਪਏ ਫਸਲ ਦੀ ਹਾਨੀ ਲਈ ਮੁਆਵਜ਼ੇ ਵਜੋਂ ਦਿੱਤੇ ਗਏ ਸਨ, ਜਦਕਿ ਕੁੱਲ ਨੁਕਸਾਨ 1320.59 ਕਰੋੜ, ਜਿਸ ਵਿੱਚ ਫਸਲ, ਸੜਕ ਅਤੇ ਭਵਨ ਨਿਰਮਾਣ ਦੇ ਖਰਚ ਸ਼ਾਮਿਲ ਨੇ। ਬੇਸ਼ੱਕ ਪੰਜਾਬ ਵਿੱਚ ਹੜ੍ਹਾਂ ਤੋਂ ਬਚਾਅ ਲਈ ਪ੍ਰਬੰਧ ਕੀਤੇ ਜਾਂਦੇ ਨੇ, ਜਿਸ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਦਿਨ ਰਾਤ ਕੰਮ ਕਰਨ ਵਾਲੇ ਕੰਟਰੋਲ ਰੂਮ ਬਣਾ ਕੇ ਨਦੀਆਂ, ਨਾਲਿਆਂ ਅਤੇ ਡਰੇਨਸ ਦੀ ਨਿਗਰਾਨੀ ਕੀਤੀ ਜਾਂਦੀ ਏ। ਹੰਗਾਮੀ ਸਥਿਤੀ ਲਈ ਰੇਤ ਦੀਆਂ ਬੋਰੀਆਂ ਦਾ ਪ੍ਰਬੰਧ, ਡਰੇਨ ਚੋਆਂ ਦੀ ਸਫਾਈ ਕਰਨਾ ਸ਼ਾਮਿਲ ਹੈ। ਪਰੰਤੂ ਗੈਰ ਯੋਜਨਾਬੱਧ ਢੰਗ ਨਾਲ ਨਗਰੀਕਰਨ, ਨਹਿਰਾਂ ਤੇ ਕਬਜ਼ਾ, ਡਰੇਨਸ ਪ੍ਰਣਾਲੀ ਦੀ ਘਾਟ ਦੇ ਨਤੀਜੇ ਵਜੋਂ ਹੜ੍ਹ ਤੋਂ ਨੁਕਸਾਨ ਵਧਿਆ ਹੈ। ਪਰ ਇਸ ਮਾਮਲੇ ਦਾ ਇੱਕ ਪਹਿਲੂ ਇਹ ਵੀ ਹੈ ਕਿ ਸਤਲੁਜ ਸਮੇਤ ਹੋਰਨਾਂ ਖੇਤਰਾਂ ਵਿੱਚ ਡਰੋਨ ਮੈਪਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕਰੋੜਾਂ ਰੁਪਏ ਦੀਆਂ ਯੋਜਨਾਵਾਂ ਹੜ੍ਹਾਂ ਦੇ ਪਾਣੀ ਨੂੰ ਕੰਟਰੋਲ ਕਰਨ ਅਤੇ ਉਸ ਦੀ ਵਰਤੋਂ ਕਰਨ ਲਈ ਲਾਗੂ ਕੀਤੀਆਂ ਜਾ ਰਹੀਆਂ ਨੇ। ਗੱਲ ਸਿਰਫ ਹੜ੍ਹਾਂ ਤੱਕ ਹੀ ਸੀਮਤ ਨਹੀਂ ਰਹਿੰਦੀ, ਸਗੋਂ ਹੜ੍ਹਾਂ ਕਾਰਨ ਜੋ ਬਿਮਾਰੀਆਂ ਦਾ ਜਨਮ ਹੁੰਦਾ ਹੈ, ਉਹ ਵੀ ਹੜ੍ਹਾਂ ਤੋਂ ਪ੍ਰਭਾਵਿਤ ਮਾਮਲਿਆਂ ਵਿੱਚ ਸ਼ਾਮਿਲ ਹੈ। ਪੰਜਾਬ ਲਈ ਇੱਕ ਹੋਰ ਮੁਸ਼ਕਿਲ ਇਹ ਵੀ ਹੈ ਕਿ ਸੂਬੇ ਵਿੱਚ ਕੋਈ ਵੀ ਫਸਲ ਬੀਮਾ ਲਾਗੂ ਨਹੀਂ ਹੈ। ਪੰਜਾਬ ਵਿੱਚ ਹੜ੍ਹ ਅਤੇ ਬਾਰਿਸ਼ ਦੌਰਾਨ ਜੁਲਾਈ 2023 ਵਿੱਚ ਅਧਿਕਾਰਿਕ ਰਿਪੋਰਟਾਂ ਮੁਤਾਬਿਕ ਮੌਤਾਂ ਦੀ ਗਿਣਤੀ 38 ਸੀ। ਬੇਸ਼ੱਕ ਅਖਬਾਰੀ ਰਿਪੋਰਟਾਂ ਦਾ ਅੰਕੜਾ ਇਸ ਤੋਂ ਜ਼ਿਆਦਾ ਸੀ।
ਇਹ ਵੇਖਿਆ ਗਿਆ ਹੈ ਕਿ ਗੁਆਂਢੀ ਮੁਲਕ ਮੌਨਸੂਨ ਦੌਰਾਨ ਜੇਕਰ ਆਪਣੇ ਡੈਮਾਂ ਤੋਂ ਵੱਧ ਪਾਣੀ ਛੱਡਦਾ ਹੈ, ਖਾਸ ਕਰਕੇ ਚਨਾਬ ਜਾਂ ਰਾਵੀ ਰਾਹੀਂ, ਤਾਂ ਸਰਹੱਦੀ ਨੇੜਲੇ ਭਾਰਤੀ ਇਲਾਕਿਆਂ ਵਿੱਚ ਪਾਣੀ ਦਾ ਪੱਧਰ ਤੇਜ਼ੀ ਨਾਲ ਵੱਧ ਜਾਂਦਾ ਹੈ। ਇਹ ਪਾਣੀ ਸਰਹੱਦ ਪਾਰ ਕਰਕੇ ਸਾਡੇ ਮੁਲਕ ਦੇ ਪੰਜਾਬ ਦੇ ਕਈ ਹਿੱਸਿਆਂ ਵਿੱਚ ਹੜ੍ਹਾਂ ਦਾ ਕਾਰਨ ਬਣਦਾ ਹੈ, ਖਾਸ ਤੌਰ ਤੇ ਫਿਰੋਜ਼ਪੁਰ, ਤਰਨਤਾਰਨ, ਗੁਰਦਾਸਪੁਰ ਖੇਤਰ ਆਦਿ ਵਿੱਚ। ਬਿਨਾਂ ਸ਼ੱਕ ਹੜ੍ਹ ਇੱਕ ਕੁਦਰਤੀ ਆਫਤ ਹੈ, ਪਰ ਸਹੀ ਯੋਜਨਾ, ਤਕਨੀਕੀ ਉਪਯੋਗ, ਮਜ਼ਬੂਤ ਬੁਨਿਆਦੀ ਢਾਂਚਾ ਅਤੇ ਲੋਕਾਂ ਦੀ ਜਾਗਰੂਕਤਾ ਨਾਲ ਇਸ ਦੇ ਜਾਨੀ ਅਤੇ ਮਾਲੀ ਨੁਕਸਾਨ ਨੂੰ ਘੱਟ ਕੀਤਾ ਜਾ ਸਕਦਾ ਹੈ। ਪੰਜਾਬ ਨੂੰ ਲੰਬੀ ਮਿਆਦ ਵਾਲੀ ਹੜ੍ਹ ਨਿਯੰਤਰਣ ਨੀਤੀ ਤੇ ਕੰਮ ਕਰਨ ਦੀ ਲੋੜ ਹੈ, ਤਾਂ ਜੋ ਹਰ ਸਾਲ ਦੁਹਰਾਈ ਜਾਣ ਵਾਲੀ ਇਹ ਤਰਾਸਦੀ ਘੱਟ ਹੋ ਸਕੇ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।